ਬਸ ਕੱਲ੍ਹ ਬੇਟਾ ਤੇ ਪਤਨੀ,
ਬੇਟੀਆਂ ਕਿੰਨੀਆਂ?
ਬੇਟੀਆਂ ਚਾਰ। ਬਸ ਉਹਨਾਂ ਨੇ ਮੈਨੂੰ ਘਰੋਂ ਕੱਢ ਛੱਡਿਆ ਹੈ।
ਘਰੋਂ ਕੱਢਤਾ ਕਿ ਮਾਰਿਆ ਮੁਰਿਆ?
ਮਾਰਿਆ ਬੜਾ ਏ, ਬਹੁਤ ਮਾਰਿਆ। ਮੇਰੇ ਹੱਡ, ਮੇਰਾ ਬਦਨ ਚੁੱਕੋਗੇ, ਨੰਗਾ ਕਰੋਗੇ ਤੇ ਨਿਸ਼ਾਨ ਲੱਭਣਗੇ ਬਹੁਤ। ਸਿੱਧਾ ਮੈਨੂੰ ਕੋਈ ਤੀਹ ਪੈਂਤੀ ਸਾਲ ਹੀ ਹੋ ਚੱਲੇ ਆ। ਕੰਮ ਕਰਦਾ ਹੈ ਜਦੋਂ, ਉਦੋਂ ਵੀ ਡਰਦਾ ਮਾਰਾ ਘਰ ਨਹੀਂ ਹਾਂ ਜਾਂਦਾ ਮੈਂ। ਸ਼ਰਾਬੀ, ਸ਼ਰਾਬ ਪੀ ਕੇ ਸ਼ਰਾਬੀਆਂ ਦਾ ਕੰਮ ਹੁੰਦਾ ਮਾਰਨਾ। ਕਹਿੰਦੀਆਂ ਸਾਡਾ ਪਿਓ ਹੀ ਨਹੀਂ ਹੈਗਾ, ਕਹਿੰਦੀਆਂ ਸਾਨੂੰ ਨਾ ਜੰਮਿਆ ਇਹਨੇ, ਨਾ ਸਾਨੂੰ ਪਾਲਿਆ ਇਹਨੇ। ਇਹ ਤੁਸੀਂ ਕੁੜੀਆਂ ਨੂੰ ਪੁੱਛ ਸਕਦੇ ਹੋ ਵੀ ਤੁਹਾਨੂੰ ਪਾਲਿਆ ਕਿੰਨੇ ਆ। ਰੋਣ ਦਾ ਬਾਬੂ ਜੀ ਇਸੇ ਗੱਲ ਦਾ ਮੈਨੂੰ ਆਉਂਦਾ ਵਾ ਕਿ ਕਰੋੜਾਂ ਰੁਪਈਆਂ ਦਾ ਮੇਰਾ ਘਰ ਵਿਕ ਸਕਦਾ ਜੇ ਮੈਂ ਅੱਜ ਵੇਚਣਾ ਚਾਹਾਂ ਤੇ। ਬਲਦੇਵ ਸਿੰਘ,
ਬਲਦੇਵ ਜੀ, ਕਿਹੜਾ ਪਿੰਡ ਆ ਤੁਹਾਡਾ?
ਪਿੰਡ ਅਠਵਾਲ, ਬਾਸਰਪੁਰੇ ਦੇ ਕੋਲ ਆ, ਬਿਲਕੁਲ ਕਰੀਬ।
ਪਰਿਵਾਰ ਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਬਸ ਕੱਲ੍ਹ ਬੇਟਾ ਤੇ ਪਤਨੀ,
ਬੇਟੀਆਂ ਕਿੰਨੀਆਂ?
ਬੇਟੀਆਂ ਚਾਰ।
ਵਿਆਹੀਆਂ ਦੀਆਂ?
ਹਾਂ, ਵਿਆਹੀਆਂ, ਬੱਚੇ ਸਭ ਦੇ ਬੱਚੇ ਜੈ ਜੈਕਾਰ ਆ ਮੇਰੇ ਪਿੱਛੇ ਸਭ ਕੁਝ। ਮਹਾਰਾਜ ਨੇ ਉਹਨਾਂ ਨੂੰ ਇੱਕ ਇੱਕ ਬੇਟੀ, ਇੱਕ ਇੱਕ ਬੇਟਾ ਦਿੱਤਾ।
ਤੁਸੀਂ ਕਿਉਂ ਘਰੋਂ ਬਾਹਰ ਰਹਿੰਦੇ ਹੋ?
ਬਸ ਉਹਨਾਂ ਨੇ ਮੈਨੂੰ ਘਰੋਂ ਕੱਢ ਛੱਡਿਆ ਹੈ।
ਘਰੋਂ ਕੱਢਤਾ ਕਿ ਮਾਰਿਆ ਮੁਰਿਆ ਵੀ?
ਮਾਰਿਆ ਬੜਾ ਏ,
ਕਿੰਨਾ ਕੁ ਮਾਰਦੇ?
ਬਹੁਤ ਮਾਰਿਆ। ਮੇਰੇ ਹੱਡ, ਮੇਰਾ ਬਦਨ ਚੁੱਕੋਗੇ, ਨੰਗਾ ਕਰੋਗੇ ਤੇ ਨਿਸ਼ਾਨ ਲੱਭਣਗੇ ਬਹੁਤ।
ਕਿੰਨਾ ਚਿਰ ਹੋ ਗਿਆ ਬਾਹਰ ਰਹਿੰਦੇ ਨੂੰ?
ਕੋਈ ਵੈਸੇ ਤਾਂ ਮੈਨੂੰ ਕੋਈ ਤੀਹ ਪੈਂਤੀ ਸਾਲ ਹੀ ਹੋ ਚੱਲੇ ਆ। ਕੰਮ ਕਰਦਾ ਹੈ ਜਦੋਂ, ਉਦੋਂ ਵੀ ਡਰਦਾ ਮਾਰਾ ਘਰ ਨਹੀਂ ਹਾਂ ਜਾਂਦਾ ਮੈਂ ਕਿ ਮੈਨੂੰ ਉਹਨਾਂ ਨੇ ਮਾਰਨਾ ਹੈ। ਸ਼ਰਾਬੀ, ਸ਼ਰਾਬ ਪੀ ਕੇ ਸ਼ਰਾਬੀਆਂ ਦਾ ਕੰਮ ਹੁੰਦਾ ਮਾਰਨਾ। ਤੇ
ਪਤਨੀ ਵੀ ਮਾਰਦੀ?
ਪਤਨੀ ਵੀ ਹੱਥ ਚੁੱਕਦੀ ਆ, ਪਤਨੀ ਡੰਡਾ ਪਕੜਦੀ ਆ,
ਹੂੰ ਤੇ ਮੁੰਡਾ?
ਮੁੰਡਾ ਪਕੜ ਲੈਂਦਾ ਵਾ, ਉਹ ਮਾਰਦੀ ਆ।
ਧੀਆਂ ਨਾਲ ਤੇ ਬਹੁਤ ਪਿਆਰ ਹੁੰਦਾ ਪਿਓ ਦਾ, ਧੀਆਂ ਵੀ ਨਹੀਂ ਪਤਾ।
ਧੀਆਂ ਤੇ ਕਦੀ ਕਹਿੰਦੀਆਂ ਸਾਡਾ ਪਿਓ ਹੀ ਨਹੀਂ ਹੈਗਾ, ਕਹਿੰਦੀਆਂ ਸਾਨੂੰ ਨਾ ਜੰਮਿਆ ਇਹਨੇ, ਨਾ ਸਾਨੂੰ ਪਾਲਿਆ ਇਹਨੇ। ਇਹ ਤੁਸੀਂ ਕੁੜੀਆਂ ਨੂੰ ਪੁੱਛ ਸਕਦੇ ਹੋ ਵੀ ਤੁਹਾਨੂੰ ਪਾਲਿਆ ਕਿੰਨੇ ਆ, ਕਿ ਪਉ ਪੰਜਾਂ ਬੱਚਿਆਂ ਦਾ ਬਾਪ ਤੇ ਇੱਕ ਹੀ ਆ।
ਪਹਿਲਾਂ ਤਾਂ ਪਹਿਲਾਂ ਤੁਹਾਡੇ ਕੋਲ ਬਿਸਤਰਾ ਵੀ ਨਹੀਂ ਸੀ, ਆ ਮੰਜਾ ਬਿਸਤਰਾ ਕਿੱਥੋਂ ਆਇਆ ਫਿਰ?
ਇਹ ਸਭ ਦੁਨੀਆ ਨੇ ਕੋਈ ਬੱਚਾ, ਕੋਈ ਕਿਰਪਾ, ਉਹਨੇ ਕਿਰਪਾ ਕੀਤੀ ਆ ਮਾਲਕ ਨੇ, ਉਸਨੇ ਸਭ ਕੁਝ ਦੇ ਰਿਹਾ। ਉਹ ਉਹ ਜੈ ਜੈ ਕਰ।
ਰੋਟੀ ਰੋਟੀ ਪਾਣੀ ਕੌਣ ਦੇ ਕੇ ਜਾਂਦਾ?
ਰੋਟੀ ਪਾਣੀ ਵੀ ਉਹ ਦੇ ਕੇ ਜਾਂਦਾ,
ਵੱਖੋ ਵੱਖ ਬੰਦਿਆਂ
ਗਰਮ ਗਰਮ ਰੋਟੀ ਦੇ ਕੇ ਜਾਂਦਾ ਰਾਤ ਨੂੰ। ਸਬਜ਼ੀ ਰੋਜ਼ ਬਦਲ ਕੇ ਆਉਂਦੀ ਹੈ। ਜੇ ਖੀਰ ਕਹੂੰਗਾ ਖੀਰ ਲਿਆਊਗਾ, ਜੇ ਸਾਗ ਕਹੂੰਗਾ ਸਾਗ ਲਿਆਊਗਾ, ਜੇ ਕਹੂੰਗਾ ਮੈਂ ਆਲੂ ਮਟਰ ਖਾਣੇ ਆ, ਸਪੈਸ਼ਲ ਬਣ ਕੇ ਆਏਗੀ ਸਬਜ਼ੀ ਮੇਰੇ ਵਾਸਤੇ। ਕਿ ਜਿਸ ਤਰ੍ਹਾਂ ਮੈਂ ਘਰ ਦਾ ਕੋਈ ਉਹਨਾਂ ਦਾ ਬਹੁਤ ਜ਼ਿਆਦਾ ਨਿਗਦਾ ਕੋਈ ਘਰ ਦਾ ਮੈਂਬਰ ਹਾਂ।
ਦੁੱਖ ਆਉਂਦਾ?
ਦੁੱਖ ਤਾਂ ਆਉਣਾ ਆ ਮਹਾਰਾਜ ਬਾਬੂ ਜੀ। ਵੇਖੋ ਨਾ, ਘਰਦਿਆਂ ਨਾਲੋਂ ਬਾਹਰ ਦੇ ਚੰਗੇ ਆ ਕਿ ਜਾਂ ਘਰ ਦੇ ਚੰਗੇ ਆ?
ਰੋਣ ਦਾ ਬਾਬੂ ਜੀ ਇਸੇ ਗੱਲ ਦਾ ਮੈਨੂੰ ਆਉਂਦਾ ਵਾ ਕਿ ਕਰੋੜਾਂ ਰੁਪਈਆਂ ਦਾ ਮੇਰਾ ਘਰ ਵਿਕ ਸਕਦਾ ਜੇ ਮੈਂ ਅੱਜ ਵੇਚਣਾ ਚਾਹਾਂ ਤੇ, ਪਰ ਮੈਂ- ਮੈਂ ਕਿਉਂ ਇਹ ਕੰਮ ਕਰਾਂ? ਤੁਹਾਡੇ ਸਾਹਮਣੇ ਰਜਿਸਟਰੀ ਆ ਵੇਲੋ ਪਈ ਆ ਤੇ ਇਹੋ ਜਿਹਾ ਮਨ ਬਣਾਇਆ ਵਾ, ਫੱਕਰਾਂ ਤੇ ਫੱਕਰ ਹੀ ਰਹਿਣਾ ਵਾ, ਜ਼ਿੰਦਗੀ ਕੱਟ ਜਾਣੀ ਆ।
ਕਦੀ ਦੁੱਖ ਆਉਂਦਾ ਵੀ ਜਿਹੜੇ ਹੱਥ ਕਦੀ ਕਿਰਤ ਕਰਦੇ ਸੀ, ਅੱਜ ਉਹ ਮੰਗਣ ਲੱਗ ਪਏ?
ਉਹ ਮੰਗਣਾ ਮੰਗਣਾ ਹੱਥਾਂ ਮੰਗਦੇ ਪਏ ਆ ਤੇ ਮਿਲ ਰਿਹਾ ਵਾ। ਕੋਈ ਤਰਸ ਖਾ ਕੇ ਦਿੰਦਾ ਏ, ਕੋਈ ਖੁਸ਼ ਹੋ ਕੇ ਦਿੰਦਾ ਏ, ਕੋਈ ਤਰਸ ਖਾ ਕੇ ਦਿੰਦਾ, ਕੋਈ ਇਸ ਤਰ੍ਹਾਂ ਮਿਲਦਾ ਤਾਂ ਹੈ ਨਾ ਬਾਈ ਮਹਾਰਾਜ। ਇਹ ਸਭ ਉਹਦੀ
ਸਰਦੀ ਦੇ ਮੌਸਮ ਦੇ ਵਿੱਚ ਰਹਿਣਾ।
ਕੋਈ ਰਹਿਣ ਡਿਆ ਵਾ ਮਹਾਰਾਜ, ਰਹਿਣਾ ਤਾਂ ਪੈਣਾ ਹੀ ਆ ਜਦੋਂ ਘਰ ਹੀ ਹੈ ਨਹੀਂਗਾ ਮੇਰਾ ਤੇ।